ਮੈਨੂੰ ਨਹੀਂ ਲੱਗਦੀ ਵੀ ਠੋਕਰ ਵੱਜੀ ਹੋਣੀ। ਠੋਕਰ ਜਿਹਦੇ ਵੱਜ ਗਈ, ਉਹ ਬੰਦਾ ਕਹਿਰ ਹੋ ਕੇ ਦੁਨੀਆ ਜ਼ਮੀਨ ਤੇ ਡਿੱਗ ਪਿਆ, ਜਾਂ ਇਹ ਦੁਨੀਆ ਨੂੰ ਛੱਡ ਗਿਆ। ਮਰ ਕੇ ਨਹੀਂ ਛੱਡਿਆ ਜਾਣਾ, ਦੇਹ ਚ ਰਹਿੰਦੇ ਹੀ ਛੱਡ ਦੇਣਾ ਉਸ। ਜਿਹੜਾ ਬੰਦਾ ਨਹੀਂ ਬਚਨ ਕਮਾਏ, ਨਹੀਂ ਜੁੜਿਆ, ਸਮਾਨ ਦਾ ਖਿਆਲ ਰੱਖਦਾ, ਮਕਾਨਾਂ ਦਾ ਖਿਆਲ ਰੱਖਦਾ, ਪੈਸੇ ਦਾ ਖਿਆਲ ਰੱਖਦਾ, ਉਹ ਬੰਦਾ ਜਿਉਂਦਾ ਹੀ ਨਰਕ 'ਚ ਹੈ। ਇਹ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਨੇ ਅੰਤ ਸਮੇਂ ਜੋ ਲక్ష్ਮੀ ਸਿਮਰੈ, ਕਹਿੰਦੇ ਸਰਪ ਜੂਨ ਬਲ ਬਲ ਪੜੈ। ਉਹ ਨਹੀਂ, ਗੁਰੂ ਨਾਨਕ ਸਾਹਿਬ ਦਾ ਕਹਿਣਾ, ਜਿਹੜਾ ਬੰਦਾ ਮਾਇਆ 'ਚ ਫਸ ਗਿਆ ਉਹ ਦੇਹੀ ਦੇ ਵਿੱਚ ਹੀ ਰਹਿੰਦਾ, ਸੱਪ ਦੀ ਜੂਨ 'ਚ ਪਿਆ ਹੋਇਆ।
ਫੜਾ ਦੇ ਚੱਲ।
ਜਿਹੜਾ ਮਾਇਆ ਨੂੰ ਆਈ ਚਲਾਈ ਰੱਖਦਾ, ਕਾਰੋਬਾਰ ਚਲਾਉਂਦਾ, ਇਹਦੇ ਉੱਪਰ ਦਿਲ ਨਹੀਂ ਜੋੜਦਾ, ਇਕੱਠੀ ਨਹੀਂ ਕਰਦਾ, ਉਹ ਬੰਦਾ ਇਹ ਜੂਨ ਚੋਂ ਨਿਕਲ ਗਿਆ। ਅੰਤ ਸਮੇਂ ਤੋਂ ਕਹਿੰਦੇ ਪੁੱਤਰ ਸਿਮਰੈ, ਉਹ ਅੰਤ ਕੀ ਸਿਮਰਦਾ ਸਿਮਰਦਾ ਪੁੱਤਰਾਂ ਵੱਲ ਖਿਆਲ ਹੈ, ਰੱਬ ਤੋਂ ਖਿਆਲ ਦੂਰ ਹੈ। ਉਹ ਕਹਿੰਦੇ ਸੂਰੀ ਦੀ ਜੂਨ ਚ, ਤੇ ਅਸੀਂ ਤਾਂ ਬੰਦਿਆਂ ਦੇ ਮਨੁੱਖਾਂ ਦੇ ਜਾਮੇ ਚ ਸੂਰ ਦੀ ਸੂਰੀ ਦੀ ਜੂਨ ਚ ਪਏ ਹੋਏ ਹਾਂ। ਹੁਣ ਕਿੱਥੇ ਪੈਣਾ? ਉਹਨੇ ਪੈ ਚੁੱਕੇ ਆ। ਸਾਰਾ ਧਿਆਨ ਪੁੱਤਰਾਂ ਵਿਆਹ ਕਰਨੇ, ਨੂੰਹਾਂ ਲਿਆਉਣੀਆਂ, ਪੁੱਤ ਪੋਤੇ ਦੇਖਣੇ, ਇਹ ਸੂਰੀ ਦੀ ਜੂਨ ਨਹੀਂ, ਹੋਰ ਕੀ ਹੈ? ਜਿਹੜਾ ਛੱਡ ਗਿਆ ਪਰਮਾਤਮਾ, ਰੋਟੀ ਦੇਣੀ ਤੇਰੀ ਮਰਜ਼ੀ, ਮਾਰਨੇ ਤੇਰੀ ਮਰਜ਼ੀ, ਸਾਨੂੰ ਮਾਰਨਾ ਤੇਰੀ ਮਰਜ਼ੀ, ਜੇ ਠੂਠਾ ਫੜਾ ਕੇ ਮੰਗਲ ਲਾਉਣਾ ਤੇ ਤੇਰੀ ਮਰਜ਼ੀ। ਉਹਦੇ ਪੁੱਤਰ ਵੀ ਮੁਕਤ ਤੇ ਆਪ ਵੀ ਮੁਕਤ ਹੋ ਚੁੱਕਿਆ। ਆਉਂਦੀ ਦਿਮਾਗ 'ਚ, ਖੋਪੜੀ 'ਚ ਨਹੀਂ ਵੜਦੀ। ਬੱਚਾ ਹੋਵੇ ਅਮਲੀ ਤੇ ਚੰਡਾਲ, ਜੁੱਤੀਆਂ ਮਾਰਦਾ ਹੋਵੇ, ਜਗ੍ਹਾ ਪੁੱਤਰ ਨੂੰ ਦੇਣੀ ਹੈ, ਪੈਸਾ ਪੁੱਤਰ ਨੂੰ ਦੇਣਾ। ਹਲੋ ਅਸੀਂ ਕਹਿੰਦੇ ਹਾਂ ਅਸੀਂ ਰੱਬ ਦੇ ਪਿਆਰੇ ਆ, ਰੱਬ ਨੂੰ ਸਮਝਦੇ ਆ, ਅਸੀਂ ਮੰਨਦੇ ਆ, ਬਿਲਕੁਲ ਝੂਠ ਗੱਲ ਆ।
ਅੰਤ ਸਮੇਂ ਜੋ ਹਰ ਵੇਲੇ ਮਕਾਨ ਮੇਰੀਆਂ, ਕੋਠੀ, ਜ਼ਮੀਨ, ਮੇਰਾ ਘਰ। ਕਹਿੰਦੇ ਜੀ ਬਾਪੂ ਤੁਹਾਡਾ ਪ੍ਰੇਤ ਬਣਿਆ ਹੋਇਆ, ਪ੍ਰੇਤ। ਉਹ ਪਾਗਲ ਸਿਆਣਿਓ, ਉਹ ਪੱਲੀ ਚੱਕੋ ਸਿਆਣਿਓ, ਇਹ ਨਹੀਂ ਦੱਸ ਸਕਦੇ ਤੁਹਾਡਾ ਬਾਪੂ ਜੂਦਾ ਪ੍ਰੇਤ ਹੈ ਤੁਹਾਡੇ ਘਰ 'ਚ। ਮਿਰਚਾਂ ਲੱਗਦੀਆਂ ਹੋਣੀਆਂ ਬਾਪੂ ਨੂੰ ਤੇ ਬੇਬੇ ਨੂੰ ਹੁਣ। ਜਿਉਂਦੀ ਬੇਬੇ ਪ੍ਰੇਤ, ਚਾਹੇ ਕੋਈ ਹੋਵੇ, ਚਾਹੇ ਮੇਰੇ ਡੇਰੇ ਵਾਲੇ ਹੋਣ, ਮੈਂ ਡਰਾਂ ਕਿ ਮੈਨੂੰ ਇਹਨਾਂ ਦਾ? ਮੈਂ ਸਿਰ ਤੇ ਚੱਕ ਕੇ ਸਮਾਨ ਲਿਜਾਣਾ ਜਾਂਦੇ ਨੇ। ਗੱਲ ਕਹਿਤਾ ਤੁਹਾਨੂੰ ਦਿੱਤਾ, ਇਹਨੂੰ ਜੱਫਾ ਨਾ ਮਾਰੋ। ਪਰਮਾਤਮਾ ਤੁਹਾਡੇ ਹੀ ਹੈ, ਮਹਾਂਪੁਰਸ਼ ਆਉਂਦਾ। ਅਸੀਂ ਤਾਂ ਰੋਟੀ ਖਾਣ ਵਾਲੇ ਆ, ਸਾਨੂੰ ਰਾਹ ਦੱਸੋ, ਸਾਨੂੰ ਨਾ ਫਸਾਓ। ਦਾ ਮਤਲਬ ਸਾਹਿਬਜ਼ਾਦੇ ਗਲਤ ਸਮਾਨ ਕਿਉਂ ਨਹੀਂ ਵਰਤਿਆ? ਨਾਸ਼ ਕਰਨ ਵਾਲਾ, ਰੱਬ ਨਾਲ ਤੋੜਨ ਵਾਲਾ ਸਮਾਨ ਸੂਬਾ ਸਰਹੰਦ ਦੇ ਰਿਹਾ ਸੀ। ਉਹਨਾਂ ਨੂੰ ਭਗਵਾਨ ਮਿਲ ਗਿਆ, ਵਾਹਿਗੁਰੂ ਮਿਲ ਗਿਆ। ਉਹਨੂੰ ਜਵਾਬ ਤੌਰ ਤੋੜ ਦਿੱਤੇ, ਸੂਬਿਆ ਸਾਨੂੰ ਕਿਸੇ ਚੀਜ਼ ਦੀ ਤੇਰੀ ਦੀ ਲੋੜ ਨਹੀਂ। ਜਿਉਂਦਾ ਪ੍ਰੇਤ ਜਿਹੜਾ ਪਰਮਾਤਮਾ ਨਾਲ ਨਹੀਂ ਜੁੜਿਆ, ਸੰਗਤ ਨਹੀਂ ਕਰੀ, ਮਾਇਆ ਮਗਰ ਚਿੰਬੜਿਆ ਹੋਇਆ, ਉਹ ਜਿਉਂਦਾ ਪ੍ਰੇਤ ਮਰ ਕੇ ਕਿਹਨੇ ਪ੍ਰੇਤ ਦੱਸ ਦੇਖਿਆ? ਕਿਹਨੇ ਜਾ ਕੇ ਕਹਿੰਦੇ ਪੋਹੇ ਚੱਲੋ, ਪੋਹੇ ਪ੍ਰੇਤ ਬੰਨੇ ਹੋਏ ਜਾਂ ਪ੍ਰੇਤਾਂ ਨੂੰ ਸੰਗਲ ਰੱਖੇ ਪਾਏ ਹੋਏ, ਭਰਮਾਂ ਦੇ ਫਸੇ ਹੋਏ, ਭਰਮਾਂ 'ਚ ਡੁੱਬੇ ਹੋਏ ਲੋਕ। ਉੱਥੇ ਇੱਕ ਧਿਆਨ ਨਹੀਂ, ਚਾਰ ਗੱਲਾਂ ਗੀਤਾ ਦੀਆਂ ਕਰੀਆਂ, ਸਮਾਨ ਪਿੱਛੇ ਪੈਸੇ ਜੇਬ 'ਚ, ਬਾਪੂ ਚਲਿਆ ਗਿਆ ਮਗਰ ਮੁਕਤ ਹੋ ਗਏ। ਮੇਰੇ ਨਾਲ ਗੱਲ ਕਰਾਓ। ਉਹੀ ਮਨੁੱਖ ਕਿਤੇ ਵੀ ਲੈ ਜਾਓ ਉਹਨੂੰ, ਬਿਨਾਂ ਗੁਰੂ ਦੇ ਜੁੜਨ ਤੋਂ, ਬਿਨਾਂ ਸੰਗਤ ਤੋਂ, ਬਿਨਾਂ ਪਰਮਾਤਮਾ ਦੇ ਚਰਨਾਂ 'ਚ ਪਹੁੰਚਣ ਤੋਂ ਦੁਨੀਆ ਪਰ ਜੰਮਿਆ ਨਹੀਂ ਉਹਨੂੰ ਮੁਕਤ ਕਰਨ ਵਾਲਾ ਕੋਈ। ਤੁਹਾਨੂੰ ਮੁਕਤ ਸ਼ਕਤੀ ਦਾ ਪਤਾ ਨਹੀਂ ਲੱਗਦਾ। ਮੁਕਤ ਪਰਮਾਤਮਾ ਨਾਲ ਕਬੀਰ ਰਵਿਦਾਸ, ਨਾਮਦੇਵ, ਫਰੀਦ ਸਾਹਿਬ ਸਾਖਸ਼ਾਤ ਕੰਮ ਕਰਿਓ। ਮੁਕਤ ਸ਼ਕਤੀਆਂ ਪਰਮਾਤਮਾ ਖੁਦ ਨੀਆਂ 'ਚ ਬੱਚਿਆਂ ਦੇ ਰੂਪ 'ਚ ਖੜਾ ਕੇ ਉਹ ਪਰਮਾਤਮਾ ਨੇ ਤਰੀਕਾ ਦੱਸਿਆ ਤੁਹਾਨੂੰ ਘਰ ਛੱਡਣ ਦਾ। ਮੈਂ ਆਪਣਾ ਘਰ-ਬਾਰ ਅਨੰਦਪੁਰ ਸਾਹਿਬ ਛੱਡ ਕੇ ਸੰਸਾਰ ਦੇ ਲੋਕੋ ਅੱਜ ਇੱਥੋਂ ਅਲੱਗ ਹੋਣ ਲੱਗਿਆ ਦੁਨੀਆ ਤੋਂ, ਸਰੀਰ ਆਪਣੇ ਭਗਤਾਂ ਨੂੰ ਦੂਰ ਲੈ ਚੱਲਿਆ ਵਾਂ, ਆਪਣੇ ਪਿਆਰਿਆਂ ਨੂੰ। ਸਾਡਾ ਦਿਮਾਗ ਨਹੀਂ ਕੰਮ ਕਰ ਰਿਹਾ, ਸਾਡੀ ਆਤਮਾ ਜਾਗੀ ਨਹੀਂ। ਕਮਾਲ ਹੈ ਸਾਡੇ ਵਾਲੇ। ਜੇ ਗੁਰੂ ਅਰਜਨ ਦੇਵ ਤਵੀ ਤੇ ਬੈਠੇ, ਕਾਲ ਨੇ ਬਿਠਾਏ, ਕਾਲ ਪੁਰਖ ਨੇ ਬਲਦੀ ਤਵੀ ਤੇ ਆਪ ਨਾਲ ਬੈਠਾ ਪਰਮੇਸ਼ਰ, ਉਹਨੂੰ ਸੇਕ ਕਿਉਂ ਨਹੀਂ ਲੱਗਿਆ? ਸਰੀਰ ਨੂੰ ਲਾਇਆ, ਦੁਨੀਆ ਨੂੰ ਦਿਖਾਇਆ ਕਿ ਪਰਮੇਸ਼ਰ ਤੇ ਪਰਮੇਸ਼ਰ ਦੇ ਪਿਆਰਿਆਂ ਨੂੰ ਦੁਨੀਆ ਤੇ ਮਾਰਨ ਵਾਲਾ ਉਹ ਜੰਮਿਆ ਨਹੀਂ ਅੱਜ ਤੱਕ। ਵਿਸ਼ਵਾਸ ਵੀ ਹੋਵੇ, ਭਰੋਸਾ ਵੀ ਹੋਵੇ। ਮੈਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਜੋ ਸਤਸੰਗ ਨੇ ਤੁਹਾਨੂੰ ਬਿਮਾਰੀਆਂ ਮਾਰ ਕਰਦੀਆਂ, ਘਰਾਂ 'ਚ ਮੂਰਖ ਪੈਦਾ ਹੋ ਰਹੇ, ਘਰ ਦੇ ਵਿੱਚ ਭੁੱਖ ਪੈਦਾ ਹੋ ਰਹੀ, ਘਰਾਂ ਦੇ ਵਿੱਚ ਦੁੱਖ ਪੈਦਾ ਹੋ ਰਹੇ, ਸਤਸੰਗ ਲਾ ਕੇ ਰੱਖੋ। ਜਿਹੜੀ ਕਹਿੰਦੇ ਲੜਾਈ ਹੁੰਦੀ ਹੋ ਗਈ, ਧਿਆਨ ਜੋੜਿਓ ਤੇ ਮੈਨੂੰ ਕਹਿ ਦਿਓ ਮੈਂ ਝੂਠਾ ਹੋਵਾਂਗਾ। ਮਹਾਰਾਜ ਨੇ ਹੁਕਮ ਕਰਿਆ ਵੀ ਜਿੰਨਾ ਸਤਸੰਗ ਘਰਾਂ ਜ਼ਿਆਦਾ ਚੱਲੂ, ਜ਼ਿਆਦਾ ਧਿਆਨ ਜੁੜੂ, ਤੇ ਤੁਹਾਡੇ ਮਨ ਫੁੱਲਾਂ ਵਾਂਗੂ ਖਿੜੇ ਰਹਿਣਗੇ ਘਰਾਂ 'ਚ। ਚੌਵੀ ਘੰਟੇ ਨੈਟ, ਡਰਾਮੇਬਾਜ਼ੀ, ਮਾਈ ਤੇ ਭਾਈ ਅੱਜ ਦੇ ਬੱਚੇ ਮੋਬਾਈਲਾਂ ਨਾਲ ਫਾਹੇ ਆਏ ਰਹਿੰਦੇ। ਕਹਿੰਦੇ ਅਸੀਂ ਨਾਮ ਲਿਆ, ਉਹ ਨਾਮ ਮੋਬਾਈਲਾਂ ਵਾਲਾ ਲਿਆ ਕਿ ਪਰਮੇਸ਼ਰ ਦਾ ਨਾਮ ਲਿਆ ਹੋਇਆ? ਤੁਸੀਂ ਮੈਨੂੰ ਇਹ ਦੱਸੋ। ਸੁਣਦੇ ਸਾਰੇ ਨੇ ਤਾਂ ਬੇਸ਼ਰਮ ਹੋ ਚੁੱਕੇ ਨੇ ਮਨ, ਬੇਈਮਾਨ ਮਨ। ਸੰਤਾਂ ਦੇ ਜਾ ਕੇ ਕੋਲ ਬੋਲਦੇ ਨੇ। ਫਿਰ ਬੇਬੇ ਕਹਿੰਦੀ ਮੁੰਡਾ ਵਿਆਹੁਣਾ, ਬੇਬੇ ਕਹਿੰਦੀ ਪੁੱਤ ਚੰਗਾ ਕਸਾਈਆਂ ਵਰਗਾ ਮੁੰਡਾ, ਬੇਬੇ ਦਾ ਸਿਰ ਕੁੱਟਦਾ ਤੇ ਗੁੱਤ ਪੜਦਾ, ਫੇਰ ਵੀ ਗੁੱਤ ਪਟਾ ਕੇ ਵੀ ਪੁੱਤ ਕਹਿੰਦੀ। ਕਿਆ ਲੋੜ ਹੈ ਇਹਦਾ? ਜਿੰਨਾ ਚਿਰ ਰਹਿਣਾ ਰੌਲਾ ਪਾਉਣਾ। ਇਹ ਜਿਹੀਆਂ ਸੀ ਉਹਨੂੰ ਕਿਹਾ, ਕਹਿੰਦੇ ਪਾਈ ਚੱਲ ਜੋ ਦੇਖੀ ਜਾਊਗੀ ਬਾਅਦ ਚ। ਉਹ ਤੇਰੀ ਧਰਤੀ ਤੇ ਅਸੀਂ ਆਏ ਆਂ, ਸਾਡੇ ਨਾਲ ਰਹੀਂ ਦਾਤਿਆ, ਅਸੀਂ ਤੇਰੀ ਧਰਤੀ ਤੇ ਆਏ ਆਂ, ਸਾਡੇ ਨਾਲ ਰਹੀਂ ਮਾਲਕਾ।
ਅਸੀਂ ਤੇਰੀ ਧਰਤੀ ਤੇ ਆਏ ਆਂ, ਸਾਡੇ ਨਾਲ ਰਹੀਂ ਮਾਲਕਾ। ਅਸੀਂ ਤੇਰੀ ਧਰਤੀ ਤੇ ਆਏ ਆਂ, ਸਾਡੇ ਨਾਲ ਰਹੀਂ ਮਾਲਕਾ।
ਸਾਨੂੰ ਮਿਲਣ ਲਈ ਆਇਆ, ਮੇਲ ਤੂੰ ਕਰਾ ਦੇ ਦਾਤਿਆ। ਸਾਧੂਆਂ ਨੂੰ ਮਿਲਣ ਲਈ ਆਇਆ, ਤੂੰ ਕਰਾ ਦੇ ਮਾਲਕਾ।
ਸਾਧੂਆਂ ਨੂੰ ਮਿਲਣ ਲਈ ਆਏ ਆਂ, ਮੇਲ ਤੂੰ ਕਰਾ ਦੇ ਮਾਲਕਾ। ਸਾਧੂਆਂ ਨੂੰ ਮਿਲਣ ਲਈ ਆਏ ਆਂ, ਮੇਲ ਤੂੰ ਕਰਾ ਦੇ ਮਾਲਕਾ।
ਨਾਲ ਸਾਡੇ ਤੁਸਾਂ ਨੇ ਰਹਿਣਾ ਹੈ, ਉਹ ਇਕੱਲੇ ਨਹੀਂ ਹੋ ਰਹਿ ਸਕਦੇ। ਨਾਲ ਤੂੰ ਤੁਸਾਂ ਨੇ ਰਹਿਣਾ ਹੈ, ਨਹੀਂ ਹੋ ਰਹਿ ਸਕਦੇ।
ਤੁਸਾਂ ਦੇ ਰਹਿਣਾ ਏ, ਇਕੱਲੇ ਨਹੀਂ ਰਹਿ ਸਕਦੇ। ਨਾਲ ਤੁਸਾਂ ਦੇ ਰਹਿਣਾ ਏ, ਇਕੱਲੇ ਨਹੀਂ ਰਹਿ ਸਕਦੇ।
ਨਾ ਪਿਆਰ ਮੇਰੇ ਪਿਆਰਿਆ, ਕਿਵੇਂ ਮੈਨੂੰ ਰੱਖੇਗਾ ਤੂੰ? ਲੈਣਾ ਪਿਆਰ ਤੇਰਾ ਪਿਆਰਿਆ, ਕਿੱਥੇ ਮੈਨੂੰ ਰੱਖੇਗਾ ਤੂੰ?
ਦਿਲ ਦੀ ਚਾਰ ਨਹੀਂ ਰੱਖੋਗੇ, ਦੀਵਾਨ ਸੁਣ ਲਿਆ। ਇੱਕ ਦੀਵਾਨ ਨੂੰ ਵੀਹ ਵਾਰੀ ਸੁਣੋਗੇ ਤਾਂ ਇੱਕ ਗੱਲ ਦਾ ਪਤਾ ਲੱਗਣਾ। ਵੀਹ ਵਾਰੀ ਸੁਣੋਗੇ ਇੱਕ ਗੱਲ ਨੂੰ ਤਾਂ ਉਹ ਪਤਾ ਲੱਗਣਾ। ਪਰ ਰਹੋ ਸੋਝੀ ਚ, ਸੋਝੀ ਚ ਰਹੋ। ਸੋਝੀ ਤਾਂ ਮਾਰਤੀ ਨਿਆਣਿਆਂ ਨੇ, ਰਹਿੰਦੀ ਖੁੰਦੀ ਘਰ ਵਾਲੀ ਨੇ, ਕੁਝ ਮਾਰਤੀ ਧੁੱਪ ਨੇ, ਦਿਹਾੜੀਆਂ ਨੇ। ਬੰਦਾ ਤਾਂ ਪਾਗਲ ਹੋਇਆ ਫਿਰੀਂਦਾ, ਬੰਦੇ ਨੂੰ ਪਤਾ ਮੈਂ ਰਹਿੰਦਾ ਕਿੱਥੇ ਆ। ਸ਼ਾਮ ਨੂੰ ਡਿੱਗਦਾ ਢਹਿੰਦਾ ਜਾਂਦਾ ਘਰ, ਨਿਆਣੇ ਪੁੱਛਦੇ ਸ਼ਰਾਬ ਪੀਣ ਲੱਗ ਗਿਆ। ਉਹ ਧੁੱਪ ਨੇ ਬਾਪੂ ਪਾਗਲ ਕਰਿਆ ਪਿਆ, ਹਲੇ ਕਹਿੰਦੇ ਸ਼ਰਾਬ ਪੀਣ ਲੱਗ ਗਿਆ। ਹੁਣ ਨਿਆਣੇ ਬੈਠੇ ਏਸੀਆਂ 'ਚ, ਕੂਲਰਾਂ 'ਚ। ਇਹਦਾ ਮਤਲਬ ਬਾਪੂ ਦੇ ਕਰਮਾਂ 'ਚ ਛਿੱਤਰ ਲਿਖੇ ਫਿਰ ਤਾਂ ਖਾਂਦਾ ਫਿਰਦਾ। ਨਿਆਣੇ ਕਹੇ ਨਹੀਂ ਲੱਗਦੇ ਉਹਨਾਂ ਪਿੱਛੇ, ਆ ਪਾਗਲ ਬਾਪੂ। ਉਹ ਛੱਡ ਕੇ ਦੁਨੀਆ ਨੂੰ ਚੱਲ ਨਾਲ ਸੰਤਾਂ ਦੇ ਰਲ ਜਾ, ਛੱਡ ਦੇ ਤੂੰ ਦੁਨੀਆ ਨੂੰ ਨਾਲ ਸੰਤਾਂ ਦੇ ਰਲ ਜਾ। ਸੰਤ ਵਿਚੋਲੇ ਸਾਈਂ ਦੇ, ਸੰਤ ਵਿਚੋਲੇ ਰੱਬ ਦੇ ਨੇ। ਰੱਬ ਨਾਲ ਜੋੜ ਦਿੰਦਾ, ਬਚਨ ਕਮਾਉਂਦੇ ਸੰਤਾਂ ਦੇ। ਸਾਧੂ ਰੱਬ ਨਾਲ ਜੋੜ ਦਿੰਦਾ, ਬਚਨ ਕਮਾਉਂਦੇ ਸੰਤਾਂ ਦੇ।
ਜੋੜ ਦਿੰਦੇ ਵਚਨ ਕਮਾਉਣੇ ਸੰਤਾਂ।
ਦੇ, ਸਾਨੂੰ ਰੱਬ ਨਾਲ ਜੋੜ ਦਿੰਦੇ, ਬਚਨ ਕਮਾਉਂਦੇ ਸੰਤਾਂ ਦੇ।
ਉਹ ਤਾਰੀ ਸੰਤਾਂ ਨੇ ਇੱਕ ਕਹਿੰਦੇ ਤਾਰਾ ਰਾਣੀ, ਤਾਰੀ ਸੰਤਾਂ ਨੇ ਕਹਿੰਦੇ ਤਾਰਾ ਰਾਣੀ।
ਸੰਤਾਂ ਨੇ ਕਹਿੰਦੇ ਤਾਰਾ ਰਾਣੀ, ਸੰਤਾਂ ਨੇ ਕਹਿੰਦੇ ਤਾਰਾ ਰਾਣੀ।
ਜਿਹੜੇ ਨਿੰਦਿਆ ਕਰਦੇ ਸੰਤਾਂ ਦੀ, ਉਹ ਨਰਕਾਂ ਵੱਲ ਤੁਰ ਜਾਂਦੇ। ਨਿੰਦਿਆ ਕਰਦੇ ਗੁਰੂਆਂ ਦੀ, ਨਰਕਾਂ ਵੱਲ ਤੁਰ ਜਾਂਦੇ।
ਨਿੰਦਿਆ ਕਰਦੇ ਗੁਰੂਆਂ ਦੀ, ਉਹ ਨਰਕਾਂ ਵੱਲ ਤੁਰ ਜਾਂਦੇ। ਨਿੰਦਿਆ ਕਰਦੇ ਸੰਤਾਂ ਦੀ, ਉਹ ਨਰਕਾਂ ਵੱਲ ਤੁਰ ਜਾਂਦੇ।
ਸਾਧ ਸੰਗਤ ਜੀ, ਜੇ ਕਿਸੇ ਨੂੰ ਬੰਦੇ ਨੂੰ ਕਹਿ ਦੇਵੇ ਨਾ ਬੁਲਾਉਣਾ ਨਹੀਂ, ਜੇ ਉਹਦੇ ਦਿਲ ਚੋਂ ਬੰਦੇ ਦੇ ਪ੍ਰਤੀ ਪਿਆਰ ਹੈ ਤੇ ਜ਼ੋਰ ਲਾ ਲਵੇ ਬੰਦਾ, ਉਹਨੂੰ ਕੱਢ ਵੀ ਨਹੀਂ ਦੇ ਸਕਦਾ। ਜ਼ੋਰ ਲਾ ਲੇ ਜਿਹਨੇ ਲਾਉਣਾ। ਜਿਹੜਾ ਬੰਦਾ ਬੋਲਦਾ ਨਹੀਂ, ਉਹਨੂੰ ਕੀ ਪਤਾ ਦਿਲ 'ਚ ਕੀ ਹੈ? ਪਤਾ ਕਿਸੇ ਨੂੰ? ਗੱਲ ਦਿਲ ਦੀ ਕੁੰਡੀ ਦਾ ਹੀ ਨਹੀਂ ਪਤਾ ਲੱਗਦਾ ਤੇ ਬਾਕੀ ਸਭ ਕੁੰਡੀਆਂ ਦਾ ਪਤਾ ਲੱਗ ਜਾਂਦਾ। ਉਹ ਮੈਨੂੰ ਦੱਸ ਦੇ ਮਾਹੀਆ ਤੂੰ ਸਾਹਮਣੇ ਕਿਉਂ ਨਹੀਂ ਆਉਂਦਾ? ਮੈਨੂੰ ਦੱਸ ਦੇ ਮਾਹੀਆ ਤੂੰ ਸਾਹਮਣੇ ਕਿਉਂ ਨਹੀਂ ਆਉਂਦਾ?
ਮੈਨੂੰ ਦੱਸ ਦੇ ਮਾਹੀਆ ਤੂੰ ਸਾਹਮਣੇ ਕਿਉਂ ਨਹੀਂ ਆਉਂਦਾ? ਮੈਨੂੰ ਦੱਸ ਦੇ ਮਾਹੀਆ ਤੂੰ ਸਾਹਮਣੇ ਕਿਉਂ ਨਹੀਂ ਆਉਂਦਾ?
ਉਹ ਭੇਤ ਮੈਂ ਦੱਸਦਾ ਦੁਨੀਆ ਨੂੰ, ਭੇਤ ਨਾ ਜਾਵਾਂ ਦੁਨੀਆ ਨੂੰ, ਨਾ ਕਿਸੇ ਕੋਲ ਕੰਮ ਕਰਾਉਂਦਾ। ਭੇਤ ਨਾ ਦੇਣਾ ਦੁਨੀਆ ਨੂੰ, ਕੋਲ ਕੰਮ ਕਰਾਉਂਦਾ।
ਭੇਦ ਨਾ ਦੇਣਾ ਦੁਨੀਆ ਨੂੰ, ਕੋਲੋਂ ਕੰਮ ਕਰਾਉਂਦਾ। ਭੇਦ ਨਾ ਦੇਣਾ ਦੁਨੀਆ ਨੂੰ, ਕਿਹਦੇ ਕੋਲ ਕੰਮ ਕਰਾਉਂਦਾ।
ਇਹ ਕਿਸੇ ਨੂੰ ਦੱਸਣਾ ਨਾ, ਇਹ ਕਿਸੇ ਨੂੰ ਦੱਸਣਾ ਨਾ, ਦੁਨੀਆ ਰਹਿਣ ਨਹੀਂ ਦੇਣਾ। ਤੇ ਕਿਸੇ ਨੂੰ ਦੱਸਣਾ ਨਾ, ਦੁਨੀਆ ਰਹਿਣ ਨਹੀਂ ਦੇਣਾ।
ਫੇਰ ਕਿਸੇ ਨੂੰ ਦੱਸਣਾ, ਦੁਨੀਆ ਰਹਿਣ ਨਾ ਦੇਣਾ। ਫੇਰ ਕਿਸੇ ਨੂੰ ਦੱਸਣਾ, ਦੁਨੀਆ ਰਹਿਣ ਨਾ ਦੇਣਾ।
ਜੋ ਵੀ ਕੰਮ ਕਰਦਾ ਪਹਿਲਾਂ ਮੀਟਿੰਗ ਕਰਕੇ ਪਾਸ ਹੋ ਕੇ ਹੁੰਦਾ ਕੰਮ। ਇੱਥੇ ਬਥੇਰੇ ਆਉਂਦੇ ਨੇ, ਆਹ ਲਾ ਦੇ, ਇੱਥੇ ਐਂ ਲਾ ਦੇ, ਇੱਥੇ ਐਂ ਲਾ ਦੇ। ਜੋ ਦਰਗਾਹ ਦਾ ਹੁਕਮ ਹੈ।